Positive Talk ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਪਹੁੰਚੇ ਹੋਏ ਹਾਂ ਪਿੰਡ ਮਾਲਾਂ ਦੇ ਵਿੱਚ ਯੂਟਿਊਬਰਾਂ ਦੇ ਘਰਾਂ, ਜਿੱਥੇ ਕਿ ਲੇਡੀਜ਼ ਨੇ ਮਤਲਬ ਧਰਨੇ ਤੇ ਬੈਠਣ ਦੀ ਧਮਕੀ ਦੇਤੀ ਆਪਣੇ ਟੱਬਰ ਨੂੰ। ਤੇ ਜਾਣਨਾ ਆਪਾਂ ਨੇ ਉੱਥੇ ਕੀ ਕੀ ਚੱਕਰ ਹੋਇਆ ਵਾ, ਕੀ ਕੀ ਪ੍ਰੋਬਲਮ ਆ, ਕਿਉਂ ਉਹ ਧਰਨੇ ਤੇ ਬੈਠਣਾ ਚਾਹੁੰਦੀਆਂ ਨੇ। ਆਜੋ ਦਰਸ਼ਕ ਵੀਰੋ, ਮਿਲਦੇ ਆ ਆਪਾਂ ਮਾਲਾਂ ਦੇ ਯੂਟਿਊਬਰਾਂ ਨੂੰ। ਇਹ ਹੈਗੀ ਜੀ ਲੋਕਾਂ ਦੀ ਸੁੱਖੋ ਭੈਣ ਜੀ। ਬੁਲਾਓ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੇ ਜੀ ਗੱਲ ਏਦਾਂ ਜੀ, ਹੁਣ ਆਪਾਂ ਸਵਾਲ ਜਵਾਬ ਵੀ ਕਰਨੇ ਤੇ ਇਹ ਆਏ ਵੇ ਨੇ ਸਾਡੇ ਆਪਣੇ ਇੱਕ ਰਿਸ਼ਤੇਦਾਰ ਹੈ ਜੀ ਇਹਨਾਂ ਦੇ, ਤੇ ਉਹ ਹੈਗੀਆਂ ਇਹ ਦੋਨੇ ਭੈਣਾਂ ਹੈ ਜੀ, ਤੇ ਉਹ ਭੈਣ ਦਾ ਘਰ ਵਾਲਾ ਜੀ ਆਹ ਵਿੱਕੀ ਸਿੰਘ ਹੈ ਜੀ। ਤੇ ਹਾਂ,
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਭਾਗ ਤੁਸੀਂ ਸਾਡੇ ਇੰਟਰਵਿਊ ਕਰਨ ਆਏ ਜੀ ਸਾਡੇ ਪਰਿਵਾਰ ਦੇ ਵਿੱਚ। ਇਹ ਹੁਣ ਮੈਂ ਕਿਆ ਇਹਨਾਂ ਦੇ ਦੁੱਖ ਦੱਸਾਂ, ਕਿਆ ਆਪਣੇ ਦੁੱਖ ਦੱਸਾਂ ਵੀ ਚੁੰਡੀ ਜੀ ਨਾ ਵੱਢ ਯਾਰ, ਦੁੱਖ ਮੈਨੂੰ ਹੁੰਦਾ ਜਦ ਚੁੰਡੀ ਵੱਢਦੀ ਹੈ ਬਹੁਤ।
ਲਓ ਜੀ, ਗੱਲਾਂ ਥੋੜੀਆਂ ਥੋੜੀਆਂ ਉਜਾਗਰ ਹੋਣ ਲੱਗ ਗਈਆਂ ਵੀ ਇੱਥੇ ਧਰਨੇ ਤੇ ਬੈਠਣ ਦੀ ਗੱਲ ਤਾਂ ਕਿਸੇ ਦੀ ਹੈ, ਪਰ ਗੱਲ ਹੋਰ ਨਜ਼ਰ ਆ ਰਹੀ ਹੈ ਕੁਝ ਦੇਖਣ ਦੇ ਵਿੱਚ। ਤੁਸੀਂ ਵੀ ਦਰਸ਼ਕ ਵੀਰੋ ਸਾਰੇ ਦੇਖਦੇ ਹੋ, ਸਾਡੀਆਂ ਭੈਣਾਂ ਵੀ ਸ਼ਾਇਦ ਵੀ ਦੇਖ ਰਹੇ ਆ ਵੀ ਧਰਨੇ ਤੇ ਤਾਂ ਬੰਦੇ ਨੂੰ ਬੈਠਣਾ ਚਾਹੀਦਾ ਤਾਂ, ਪਰ ਇੱਥੇ ਤਾਂ ਗੱਲ ਹੋਰ ਹੀ ਹੋ ਗਈ ਜੀ। ਮੈਂ ਜਾਣਨਾ ਚਾਹੁੰਦਾ ਜੀ, ਦਰਸ਼ਕ ਸਾਡਾ ਸਾਰੇ ਜਾਣਨਾ ਚਾਹੁੰਦੇ, ਤੁਸੀਂ ਕਿਉਂ ਧਰਨੇ ਤੇ ਬੈਠਣਾ ਚਾਹੁੰਦੇ, ਦੱਸਿਓ ਮਾੜਾ ਜਿਹਾ।
ਧਰਨੇ ਤੇ ਇਸ ਕਰਕੇ ਬੈਠਣਾ ਚਾਹੁੰਦੇ ਆ ਜੀ ਬਈ ਸਾਡੇ ਬੰਦੇ ਨਹੀਂ ਜੀ ਕਾਬੂ ਆ ਰਹੇ।
ਅੱਛਾ ਜੀ।
ਹਾਂਜੀ।
ਜਿਵੇਂ ਕਿ ਕਿਵੇਂ ਨਹੀਂ ਕਾਬੂ ਆ ਰਹੇ, ਮਾੜਾ ਜਿਹਾ ਇੱਕ ਚਾਨਣਾ ਪਾਇਓ ਜੀ।
ਆ ਰਹੇ ਜੀ ਐਕਣਾ, ਉਹ ਕਹਿੰਦੇ ਵੀ ਤੁਸੀਂ ਸਾਡੀ ਹਰੇਕ ਗੱਲ ਮੰਨੋ, ਅਸੀਂ ਤੁਹਾਡੀ ਨਾ ਮੰਨੀਏ।
ਅੱਛਾ।
ਇਸ ਤਰ੍ਹਾਂ ਪਹਿਲਾਂ ਤਾਂ ਹੈਗਾ ਜੀ ਇੱਕ ਪੁਰਸ਼ੋਤਮ ਸਿੰਘ ਆ, ਸਭ ਤੋਂ ਬੜਾ ਇਹਨਾਂ ਦਾ ਲੀਡਰ ਬੰਦਾ ਹੈ ਜਿਹੜਾ।
ਮਤਲਬ ਤੁਹਾਡੇ ਘਰ ਦਾ ਜਿਹੜਾ ਮੇਨ ਮੁਖੀ ਆ, ਉਹਦਾ ਨਾਮ ਪੁਰਸ਼ੋਤਮ ਸਿੰਘ ਹੈ ਜੀ?
ਹਾਂਜੀ, ਹਾਂਜੀ, ਹਾਂਜੀ।
ਅੱਛਾ ਜੀ।
ਪਹਿਲਾਂ ਉਹੀ ਆ ਸਭ ਤੋਂ ਬੜਾ।
ਫਿਰ ਮਤਲਬ ਕੀ ਤਕਲੀਫ, ਆਪਣੀ ਤਕਲੀਫ ਖੁੱਲ੍ਹ ਕੇ ਤਾਂ ਦੱਸੋ ਨਾ ਕੁਛ। ਆਹ ਤਾਂ ਕੋਈ ਵੱਡੀ ਗੱਲ ਨਹੀਂ ਵੀ ਕੋਈ ਕਿਸੇ ਦਾ ਕਿਹਾ ਮੰਨਦਾ ਨਹੀਂ ਮੰਨਦਾ, ਤੁਸੀਂ ਧਰਨੇ ਤੇ ਬੈਠ ਜਾਓ। ਕੁਛ ਮਾੜਾ ਜਿਹਾ ਸੀਰੀਅਸ ਹੋ ਕੇ ਗੱਲ ਮਾੜਾ ਜਿਹਾ ਦੱਸੋ ਜੀ ਤੁਸੀਂ।
ਚਾਨਣਾ ਪਾਉਣਾ ਪੈਣਾ।
ਸੀਰੀਅਸ ਗੱਲ ਆਏਂ ਆ ਜੀ ਵੀ ਜੇ ਅਸੀਂ ਕਹਿੰਦੇ ਆ ਕੋਈ ਚੀਜ਼ ਆਪਣੇ ਘਰ ਦੇ ਵਿੱਚ ਖਰਾਬ ਹੁੰਦੀ ਆ, ਉਹਨਾਂ ਨੂੰ ਆਪਾਂ ਨੇ ਠੀਕ ਕਰਾਉਣਾ ਹੁੰਦਾ।
ਠੀਕ ਹੈ ਜੀ,
ਆਪਣੇ ਵਿੱਚ ਮਾੜੀ ਮੋਟੀ ਗੁੰਜਾਇਸ਼ ਹੋਵੇ ਤਾਂ ਆਪਾਂ ਨਵੀਂ ਵੀ ਲੈ ਸਕਦੇ।
ਇਹ ਵੀ ਗੱਲ ਤੁਹਾਡੀ ਠੀਕ ਹੈ ਜੀ।
ਹਨਾ, ਵੀ ਇਹ ਪਹਿਲਾਂ ਸਾਨੂੰ ਥੋੜਾ ਜਿਹਾ ਲਾਰਾ ਲਾ ਦਿੰਦੇ ਆ, ਹਾਂ ਵੀ ਲਊਂਗੇ, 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 ਜਿਵੇਂ ਆਪਾਂ ਕਹਿ ਦਈਏ ਵੀ ਛੋਟੇ ਜਿਹੇ ਬੱਚੇ ਨੂੰ ਚੂਪਾ ਦੇ ਦੇਣਾ। ਅੱਛਾ। ਉਹ ਕੰਮ ਕਰ ਦਿੰਦੇ ਆ।
ਜਾਣੀ ਇਹ ਮਤਲਬ ਕਹਿਣ ਦਾ ਭਾਵ ਵਿੱਕੀ ਤੇ ਵਿੱਕੀ ਦਾ ਜਿਹੜਾ ਬਿੱਗ ਬ੍ਰਦਰ ਪੁਰਸ਼ੋਤਮ ਹੈ, ਉਹਨਾਂ ਨੇ ਚੂਪੇ ਲਿਆ ਕੇ ਰੱਖੇ ਵੇ ਤੁਹਾਡੇ ਵਾਸਤੇ ਘਰਾਂ ਜਾਣੀ, ਹਨਾ?
ਹਾਂ, ਉਹ ਕੰਮ ਆ ਬਈ। ਬਾਕੀ ਹੁਣ ਗੱਲਾਂ ਤਾਂ ਦਿਲ ਦੇ ਵਿੱਚ ਬਹੁਤ ਨੇ ਵੀ ਥੋੜਾ ਬਹੁਤਾ
ਕਰਨੀਆਂ ਪੈਣੀਆਂ ਜੀ, ਜਦੋਂ ਤੱਕ ਤੁਸੀਂ ਗੱਲ ਆਪਣੀ ਦੁੱਖ ਲੋਕਾਂ ਦੇ ਵਿੱਚ ਦੱਸੋਗੇ ਨੇ ਤਾਂ ਲੋਕ ਵੀ ਫੈਸਲੇ ਤੇ ਕਿਵੇਂ ਪਹੁੰਚਣਗੇ। ਨਿਊਜ਼
ਸੰਦੀਪ ਭੈਣ ਜੀ ਬੋਲਣਗੇ ਥੋੜਾ ਬਹੁਤਾ।
ਇਹ ਦੱਸਣਗੇ ਜੀ।
ਹਾਂਜੀ।
ਨਾ, ਨਾ, ਮੈਂ ਵੀ ਦੱਸਦਾ ਜੀ ਵੀ ਦੇਖੋ ਸਾਡੀ ਤਾਂ ਗੱਲ ਹੈਗੀ ਆ ਏਦਾਂ ਜੀ, ਤੇ ਫਿਰ ਤੂੰ ਖੜ ਜਾ ਇੱਕ ਮਿੰਟ, ਮੈਨੂੰ ਗੱਲ ਕਰ, ਗੱਲ ਰੱਖਣ ਦੇ ਮੈਨੂੰ ਵੀ ਇਹਨਾਂ ਦੇ ਧੰਨ ਭਾਗ ਹੈ, ਇੰਨਾ ਨਹੀਂ ਆਪਣਾ ਧੰਨ ਭਾਗ ਸਮਝਦੀਆਂ ਵੀ ਭਾਈ ਅਸੀਂ ਚੂਪੇ ਲਿਆ ਕੇ ਰੱਖੇ ਵੇ, ਇਹਨਾਂ ਨੂੰ ਚੂਪੇ ਦੇ ਦਿੰਦੇ ਆ, ਵੀ ਮਿਰਚਾਂ ਨਹੀਂ ਰੱਖੀਆਂ ਵੀ ਇਹਨਾਂ ਦੇ ਮੂੰਹ 'ਚ ਮਿਰਚਾਂ ਨਹੀਂ ਠੋਕਤੀਆਂ, ਵੀ ਤੁਸੀਂ ਇਹ ਗੱਲ ਕਾਹਤੇ ਕਹੀ ਆ?
ਸੰਦੀਪ ਬੋਲਣ ਦੇ।
ਹਾਂ, ਤੇ ਤੂੰ ਭਾਈ ਤੂੰ ਛੱਡ ਦੇ ਮੇਰੇ ਹੱਥ ਨੂੰ, ਮਾਲਸ਼ ਕਾਹਨੂੰ ਕਰੀ ਜਾਂਦੀ, ਕਿਹੜਾ ਗੁੱਟ ਮੁੱਡਿਆ ਵਾ ਮੇਰਾ। ਹੁਣ ਇਹ ਦੱਸੂਗੀ ਜੀ ਕਿਆ ਦੁੱਖ ਆ ਜ਼ਿਆਦਾ ਹੈ।
ਹਾਂਜੀ, ਗੱਲ ਜੀ ਏਦਾਂ ਵੀ ਜਿਹੜੀ ਸੁੱਖੋ ਭੈਣ ਜੀ ਆ, ਉਹਦੀ ਦਰਾਣੀ ਤੇ ਛੋਟੀ ਭੈਣ ਸੰਦੀਪ ਕੌਰ ਹੈ ਜੀ ਤੁਹਾਡਾ ਨਾਮ?
ਹਾਂਜੀ।
ਹਾਂਜੀ, ਇਹ ਸੰਦੀਪ ਕੌਰ ਦੱਸਣਗੇ ਵੀ ਇਹ ਰੀਜਨ ਕਿਆ ਹੈ ਜਿਹੜਾ ਤੁਸੀਂ ਧਰਨੇ ਤੇ ਬੈਠਣ ਦੀਆਂ ਗੱਲਾਂ ਅਫਵਾਹਾਂ ਪੂਰੇ ਵਰਲਡ 'ਚ ਫੈਲ ਰਹੀਆਂ ਜੀ, ਵੀ ਕਿਆ ਚੱਕਰ ਹੈ ਜੀ ਇਹਦਾ?
ਗੱਲ ਇਹ ਹੈ ਜੀ ਧਰਨੇ ਤੇ ਬੈਠਣ ਦੀ, ਆਪਣੇ ਠੰਡ ਵੀ ਆਉਂਦੀ ਆ, ਮੀਂਹ ਵੀ ਪੈਂਦਾ, ਧੁੱਪਾਂ ਵੀ ਆਉਂਦੀ ਆ, ਸਾਡੇ ਚੁੱਲ੍ਹੇ ਤੇ ਟੀਨਾਂ ਨਹੀਂ ਪੈਂਦੀਆਂ। 2-4 ਸਾਲ ਹੋ ਗਏ ਸਾਨੂੰ ਇੱਧਰ ਆਇਆਂ ਨੂੰ, ਟੀਨਾਂ ਨਹੀਂ ਪਈਆਂ। ਟੀਨਾਂ ਲਿਆ ਕੇ ਥੱਲੇ ਰੱਖਤੀਆਂ, ਉੱਪਰ ਪਾਉਣ ਦਾ ਹੁਕਮ ਨਹੀਂ।
ਹੁਕਮ ਨਹੀਂ, ਹੁਕਮ ਹੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਕਮ 'ਚ ਚੱਲਦਾ ਸਾਰਾ ਕੁਝ।
ਕਈ ਹੁਕਮ 'ਚ ਚੱਲਦਾ ਸਾਰਾ ਕੁਝ, ਪਰ ਹੱਥ ਲਾਉਣਾ ਪੈਂਦਾ ਹੈ ਜੀ।
ਤੇ ਦੂਜੀ ਗੱਲ, ਦੂਜਾ ਧਰਨੇ ਤੇ ਬੈਠਣ ਦਾ ਮੁੱਦਾ, ਲਬਾਰੀਆਂ 'ਚ ਮੇਖਾਂ ਗੱਡੀਆਂ ਹੋਈਆਂ, ਮੇਖਾਂ, ਜਿਹੜੇ ਸਾਡੇ ਨਵੇਂ ਕੱਪੜੇ ਫਟਣ ਲੱਗ ਗਏ ਲਬਾਰੀਆਂ ਨੂੰ।
ਹੱਥ ਲਾਉਣਾ ਪੈਂਦਾ। ਜਿਨ੍ਹਾਂ ਕਰਕੇ ਨਵੇਂ ਕੱਪੜੇ
ਜਨਵਰੀ 'ਚ ਤੁਹਾਨੂੰ ਲਬਾਰੀ ਪੱਕੀ ਹੈ, ਤੁਹਾਡੇ ਸਾਰੇ ਕੰਮ ਪੂਰੇ। ਆਪਣੇ ਕੰਮ ਪੂਰੇ ਕਰਾ ਲੈਣੇ ਆ, ਦੂਜੇ ਦਾ ਕੰਮ ਨਹੀਂ ਕਰਨਾ ਪੂਰਾ ਕਰਨਾ।
ਹਾਂ, ਇੱਕ ਮਿੰਟ ਜੀ, ਮੈਂ ਵੀ ਦੱਸਦਾ ਜੀ ਵੀ ਲਮਾਰੀਆਂ 'ਚ ਮੇਖਾਂ ਗੱਡੀਆਂ ਵੀਆਂ, ਕਹਿ ਤਾਂ ਦਿੱਤਾ, ਪਰ ਤੂੰ ਮੇਰਾ ਹੱਥ ਕਾਹਤੇ ਫੜਨ ਲੱਗੀ ਮੈਨੂੰ?
ਤੁਸੀਂ ਫੜਿਆ।
ਇਹ ਵੀ ਕਹਿੰਦਾ
ਸਾਡੀ ਗੱਲ 'ਚ ਨਹੀਂ ਬੋਲਣਾ, ਸਾਡਾ ਬੰਦਾ। ਗੱਲ ਇਹ ਆ ਦੂਜੀ ਕਿ ਮੈਂ ਕਹਿਣਾ ਇਹ ਚਾਹੁੰਦੀ ਆ ਵੀ ਗੱਦਿਆਂ ਨੂੰ ਸਾਨੂੰ 2 ਸਾਲ ਹੋ ਗਏ ਰੌਲਾ ਪਾਉਂਦਿਆਂ ਨੂੰ, ਸਾਡੀ ਢੂਹੀ ਵੀ ਟੁੱਟ ਗਈਆਂ ਪਰ ਗੱਦੇ ਨਹੀਂ ਆਏ।
ਉਹ ਫੱਟੀ ਬਣੀ ਪਈ ਹੈ ਗੱਦੇ,
ਫੱਟੀ ਬਣੀ ਪਈ ਹੈ।
ਯਾਨੀ ਤੁਹਾਡਾ ਕਹਿਣ ਦਾ ਭਾਵ ਆ ਵੀ ਤੁਹਾਡੀ ਜੋ ਨੀਡਸ ਹੈਗੀਆਂ ਨੇ, ਜੋ ਤੁਹਾਡੀਆਂ ਜ਼ਰੂਰਤਾਂ ਨੇ, ਉਹ ਪੂਰੀਆਂ ਨਹੀਂ ਹੋ ਰਹੀਆਂ। ਦਰਸ਼ਕ ਵੀਰੋ, ਨੋਟ ਕਰਨ ਵਾਲੀ ਗੱਲ ਆ, ਮਤਲਬ ਇਹਨਾਂ ਦੀਆਂ ਜ਼ਰੂਰਤਾਂ ਨਹੀਂ ਪੂਰੀਆਂ ਹੋ ਰਹੀਆਂ। ਮਤਲਬ ਤੁਹਾਡਾ ਕਹਿਣ ਦਾ ਭਾਵ, ਦੇਖੋ, ਜੇ ਕਿਸੇ ਦੇ ਘਰ ਦੇ ਵਿੱਚ ਅਲਮਾਰੀ ਨਾ ਹੋਵੇ ਤਾਂ ਵੀ ਘਰ ਵਧੀਆ ਚੱਲ ਸਕਦਾ, ਜੇ ਕਿਸੇ ਦੇ ਘਰ 'ਚ ਟੀਨਾ ਨਾ ਹੋਵੇ ਤਾਂ ਵੀ ਵਧੀਆ ਚੱਲ ਸਕਦਾ। ਹਾਂ, ਜੇ ਤੁਹਾਡੇ ਕੋਲ ਕੋਈ ਕੱਪੜਾ ਨਹੀਂ ਹੈਗਾ ਤਾਂ ਤੁਸੀਂ ਬਲੇਮ ਕਰੋ, ਤੁਹਾਨੂੰ ਖਾਣ ਪੀਣ ਨੂੰ ਕੋਈ ਸਮਾਨ ਨਹੀਂ ਦਿੰਦੇ, ਤੁਹਾਨੂੰ ਦਵਾਈ ਦੱਪਾ ਨਹੀਂ ਦਵਾਉਂਦੇ, ਹੈਂ, ਵੀ ਤੁਹਾਡੇ ਕੋਲ ਪ੍ਰਬੰਧ ਨਹੀਂ ਹੈਗੇ ਜਿਊਣ ਵਾਸਤੇ।
ਮੈਂ ਜਵਾਬ
ਤਾਂ ਮੈਂ ਮੰਨਦਾ, ਵੈਸੇ ਮੈਂ ਵੀ ਦੁਨੀਆ ਦੇ ਵਿੱਚ ਹੀ ਰਹਿੰਦਾ, ਮੈਂ ਇੱਕ ਨਿਊਟਰਲ ਬੰਦਾ, ਪਰ ਮੈਨੂੰ ਕਿਤੇ ਨਾ ਕਿਤੇ ਇਹਨਾਂ ਦਾ ਦਰਦ ਵੀ ਥੋੜ੍ਹਾ ਜਿਹਾ ਨਜ਼ਰ ਆਉਂਦਾ। ਉਹ ਦਰਦ ਨੂੰ ਦੇਖਦੇ ਮੈਂ ਫਿਰ ਹੋਰ ਕੁਝ ਜਾਣਨਾ ਚਾਹੁੰਦਾ। ਮੈਂ ਗੱਲ ਸੁਣੋ ਜੀ, ਇੱਕ ਮਿੰਟ, ਤੁਸੀਂ ਦੋਨੇ ਆਪਣੀਆਂ ਭੈਣਾਂ ਬਹੁਤ। ਹੁਣ ਪੁੱਛਦੇ ਹਾਂ ਜੀ ਆਪਾਂ ਤੀਸਰੀ ਸਾਡੀ ਭਰਿੰਡ ਵਰਗੀ ਭੈਣ, ਉਹ ਭਾਬੀ ਨੂੰ, ਉਹ ਮਤਲਬ ਗਲਤ ਨਿਕਲ ਜਾਂਦੇ ਕਈ ਵਾਰ ਸ਼ਬਦ, ਥੋੜ੍ਹੇ ਜਿਹੇ ਭਰਜਾਈ ਨੂੰ ਪੁੱਛਦੇ ਆ। ਭਰਜਾਈ ਕਿੰਨੀਆਂ ਕੁ ਗੱਲਾਂ ਕਰ ਸਹਿਮਤ ਹੈ ਇਹਨਾਂ ਨਾਲ?
ਬਾਅਦ ਚ ਬੋਲੂਗੀ।
ਹਾਂ।
ਪਹਿਲਾਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਭਰਿੰਡ ਬਾਅਦ ਚ ਬੋਲੂਗੀ। ਪਤਾ ਕਿਆ ਹੁੰਦਾ, ਦੇਖੋ ਕੱਪੜੇ ਵੀ ਹੈਗੇ ਸਾਡੇ ਕੋਲ।
ਅੱਛਾ।
ਵਧੀਆ ਟੌਪ ਦੇ ਸੂਟ, ਅਸੀਂ ਪਾਈਏ ਨਾ ਪਾਈਏ ਉਹ ਸਾਡੀ ਆਪਣੀ
ਉਹ ਵੱਖ ਗੱਲ ਹੈ।
ਹਾਂ,
ਹੈਨਾ। ਤੇ ਖਾਣ ਪੀਣ ਨੂੰ ਵੀ ਸਾਡੇ ਕੋਲ ਐਨ ਬਹੁਤ ਵਧੀਆ, ਪਰਮਾਤਮਾ ਨੇ, ਵਾਹਿਗੁਰੂ ਨੇ ਦਿੱਤਾ ਹੋਇਆ। ਧੰਨਵਾਦ ਆ ਉਹਨਾਂ ਦਾ, ਬਹੁਤ ਕੋਟੀ ਕੋਟੀ ਪ੍ਰਣਾਮ ਆ ਉਹਨਾਂ ਨੂੰ। ਬਈ ਗੱਲ ਹੈਗੀ ਐ, ਜੇ ਹੁਣ ਅਸੀਂ ਨਵੇਂ ਕੱਪੜੇ ਪਾ ਕੇ ਬੈਠ ਗਏ, ਮੰਨ ਕੇ ਚੱਲੋ ਨਵੇਂ ਕੱਪੜੇ ਪਾ ਕੇ ਬੈਠ ਗਈ ਆ, ਅਗਲੇ ਨੇ ਕਹਿਣਾ ਕੋਈ ਰਿਸ਼ਤੇਦਾਰ ਆ ਗਿਆ, ਲੈ ਆਹ ਸੂਟ ਇੰਨੇ ਉਹ ਸਵਾਏ ਇਹਨਾਂ ਨੇ ਵਧੀਆ ਘੈਂਟ ਤੇ ਘੈਂਟ, ਇੰਨੇ ਦੀ ਤੇ ਅਲਮਾਰੀਆਂ ਲੈ ਲੈਂਦੀਆਂ ਇਹ।
ਸਮਝ ਗਏ ਨਾ, ਸਾਰਾ ਕੁਝ ਦੇਖਣਾ ਪੈਂਦਾ ਹੁੰਦਾ ਹੈ।
ਗੱਲ ਮੇਨ ਇਹ ਹੈ ਕਿ ਲਵਾਰੀ ਘਰ 'ਚ ਜ਼ਰੂਰੀ ਆ, ਨਾਲੇ ਟੀਨਾ।
ਹਾਂਜੀ ਠੀਕ ਹੈ ਜੀ।
ਸਾਨੂੰ ਪਤਾ ਅਸੀਂ ਠੰਡ 'ਚ ਕਿਵੇਂ ਸਾਗ ਧਰਦੇ ਆ।
ਠੀਕ ਹੈ,
ਠੀਕ ਹੈ, ਸਾਨੂੰ ਪਤਾ ਧੁੱਪਾਂ 'ਚ ਅਸੀਂ ਰੋਟੀ ਕਿਵੇਂ ਬਣਾਉਂਦੇ ਆ।
ਹਵਾ ਚੱਲਦੀ ਹੈ ਜਦ ਸਾਗ ਨਹੀਂ ਰਿੱਝਦਾ ਸਾਡਾ।
ਸਾਨੂੰ ਪਤਾ ਅਸੀਂ ਕਿਵੇਂ ਫੂਕਾਂ ਮਾਰ ਮਾਰ ਕੇ ਕੰਮ ਕਰਦੇ ਆ।
ਕਦੇ ਮਿੰਜਾ ਖੜਾ ਕਰਦੀ ਆ, ਕਦੇ ਕੁਛ ਕਰਦੀ ਆ, ਮਿੰਜਾ ਭਾਵੇਂ ਸਿਰ ਪਾੜ ਦੇਵੇ ਸਾਡਾ।
ਮੀਂਹ ਆ ਜਾਵੇ, ਐ ਨੀ ਮਜ਼ਾਕ, ਕੋਈ ਬਾਹਰ ਚੌਕ ਕਚੌਰੀ ਬਣਾ ਕੇ ਖਾ ਲੂਗਾ।
ਹਾਂ, ਸਹੀ ਗੱਲ ਆ, ਸਹੀ ਗੱਲ ਆ।
ਕਚੌਰੀਆਂ ਕਿੱਥੇ ਤੁਸੀਂ ਯਾਦ ਕਰਾਤੀਆਂ ਮੈਨੂੰ, ਤੁਹਾਨੂੰ ਬਣਾਉਣੀਆਂ ਪੈਣੀਆਂ ਹੁਣ ਕਚੌਰੀਆਂ, ਮੀਂਹ ਪੈਣ ਨਹੀਂ ਦਿੰਦਾ ਮੈਂ।
ਮੈਂ ਸ਼ੁਕਰ ਮਨਾਉਂਦਾ ਮੇਰਾ ਮੈਕ ਮੈਨੂੰ ਮਿਲ ਗਿਆ। ਇਹ ਮੈਨੂੰ ਉਰੇ ਸੁਭਾਅ ਜਨਾਨੀਆਂ ਦਾ ਥੋੜਾ ਜਿਹਾ ਕੈੜਾ ਹੀ ਲੱਗਦਾ ਜੀ, ਵੀ ਕੁਛ ਹਾਲਾਤ ਬਦਲ ਸਕਦੇ ਸੀਗੇ, ਪਰ ਇਹ ਕੈੜੇ ਸੁਭਾਅ 'ਚ ਮੈਨੂੰ ਐ ਹੈਰਾਨ ਆ ਵੀ ਬੰਦੇ ਇੱਥੇ ਰਹਿੰਦੇ ਕਿਵੇਂ ਹੋਣਗੇ, ਮੇਰੀ ਸਮਝ ਤੋਂ ਪਰੇ ਆ ਕੰਮ। ਹੈਂ, ਤੇ ਮੈਂ ਕਰਨਾ ਚਾਹੁੰਦਾ ਜੀ ਇੱਕ
ਨਹੀਂ, ਪਤਾ ਕਿਆ ਗੱਲ ਹੈ ਜੀ, ਮੈਂ ਦੱਸਦੀ, ਮੈਂ ਦੱਸਦੀ।
ਇੱਕ ਰਿਪੋਰਟਰ ਦੀ ਰੇਲ ਬਣਾ, ਰਿਪੋਰਟਰ ਦੀ ਉਹ ਰੇਲ ਬਣਾ।
ਨਹੀਂ, ਪਤਾ ਕਿਆ ਗੱਲ ਹੈ ਜੀ, ਬਈ ਬੰਦਾ ਨਾ ਬਹੁਤ ਸਾਊ, ਬਹੁਤ ਧੀਮਾ ਹੁੰਦਾ। ਸਾਡੇ ਵਰਗੇ ਲੇਡੀਜ਼ ਨੂੰ ਜਦੋਂ ਬਦਨਾਮ ਕੀਤਾ ਜਾਂਦਾ ਵੀ ਅਸੀਂ ਬਹੁਤ ਸਾਊ, ਬਹੁਤ ਧੀਮੀ ਆ, ਜੋ ਮਰਜ਼ੀ ਹੈ, ਪਰ ਜਦੋਂ ਅੱਤਿਆਚਾਰ ਹੁੰਦਾ ਨਾ, ਫਿਰ ਤਾਂ ਬੋਲਣਾ ਹੀ ਪੈਂਦਾ।
ਸਾਡੇ ਤੇ ਅੱਤਿਆਚਾਰ ਹੋ।
ਦੇਖੋ ਜੀ, ਗੱਲ ਆ ਜੀ, ਅੱਤਿਆਚਾਰ ਜਿਹੜਾ ਸ਼ਬਦ ਹੈ ਕਿੱਥੋਂ ਬਣਿਆ, ਇਹਨਾਂ ਨੂੰ ਦੱਸਣਾ ਚਾਹੂੰਗਾ ਮੈਂ। ਅੱਤਿਆਚਾਰ ਕਿਹਾ ਜਾਂਦਾ ਸੀਗਾ ਬਈ ਕਿਸੇ ਦੀ ਗਰਦਨ ਵੱਢਤੀ, ਅੱਤਿਆਚਾਰ ਹਨਾ, ਕੁੱਟਮਾਰ ਕਰੀ ਹਨਾ।
ਹਾਂ, ਕੁੱਟਮਾਰ ਕਰੀ। ਹਾਂ,
ਤੇ ਉਸ ਤੋਂ ਹਾਂ ਗਾਲੀ ਗਲੋਚ ਵੀ, ਚਲੋ ਮੀਆਂ ਬੀਬੀ ਜਿਹੜੀ ਗਾਲੀ ਗਲੋਚ ਆ ਕੁਝ ਹੋਰ ਹੁੰਦੀ ਆ।
ਇਹ ਕਾਹਦੇ ਕੱਟੀ ਗਈ ਹੈ ਜੀ, ਇਹ ਤਾਂ ਰੋਜ਼ ਕਰਦੇ ਆ, ਸਵੇਰੇ ਦੁਪਹਿਰੇ ਜਿਵੇਂ ਰੋਟੀ ਮਿਲਦੀ ਹੈ ਨਾ, ਦਿਨ ਡੰਗ ਉਵੇਂ ਮਿਲਦੀ ਹੈ ਜੀ ਸਾਨੂੰ।
ਪਹਾੜੇ ਪਰ ਲੱਗਿਆ ਵੀ ਜੀ।
ਚਲੋ ਜੀ, ਗੱਲ ਏਦਾਂ ਜੀ, ਸੁਣੋ ਸੁਣੋ, ਉਹ ਦੇਖੋ ਭਾਈ,
ਤੈਨੂੰ ਦਿੰਦੇ ਪਹਾੜੇ ਪਰ।
ਆ ਦੇਖੋ ਆ ਅੱਤਿਆਚਾਰ ਹੁਣ ਤੁਸੀਂ ਆਪ ਦੇਖ ਸਕਦੇ ਵੀ ਕਿਹਦੇ ਪਰ ਹੋ ਰਿਹਾ ਜੀ, ਤੁਸੀਂ ਸਮਝਦਾਰ ਹੋ ਸਾਰੇ ਦੇਖਣ ਵਾਲੇ।
ਲਓ ਜੀ।
ਜਾਣ ਕੇ ਗਿਰਦੇ ਆ।
ਖੜ ਜਾਓ, ਖੜ ਇਹ ਖੜ ਜਾ।
ਮੈਂ ਵੀ ਗਿਰ ਜਾਂਦੀ ਆ।
ਗਿਰ ਜਾ, ਗਿਰ ਗਈ।
ਇਹ ਸੰਦੀਪ, ਇਹ ਖੜ ਜਾ, ਖੜ ਜਾ ਸੰਦੀਪ, ਕੰਟਰੋਲ।
ਬਾਈ ਗੱਲ ਸੁਣੋ ਜੀ, ਇਹ ਜਿਹੜੇ ਕਮਲਿਆਂ ਦੇ ਟੱਬਰ 'ਚ ਮੈਂ ਫਸ ਗਿਆ ਜੀ, ਮੈਨੂੰ ਲੱਗਦਾ
ਆ ਖੜ ਜਾ।
ਇਹ ਨਿਊਜ਼ ਔਖਾ ਇਹ ਕੰਮ ਜੀ ਇਹ।
ਤਾਂ ਜਾਓ।
ਇਹ ਮੈਨੂੰ ਬੇਨਤੀ ਕਰਦਾ ਜੀ, ਮੈਂ ਥੋੜੀ ਦੇਰ ਤੱਕ ਹਾਂ।
ਨਹੀਂ। ਇਧਰ ਭਾਬੀ ਨੂੰ ਬੋਲੋ।
ਪ੍ਰਿੰਟ ਸਾਹਿਬ ਬੋਲੋ।
ਪ੍ਰਿੰਟ ਬੋਲੋ, ਦਿਓਰ ਪਿਆਰਾ ਕਿ ਪਤੀ ਪਿਆਰਾ?
ਨਾ, ਦਿਓਰ ਪਿਆਰਾ ਕਿ ਤੈਨੂੰ ਆਪਣੀਆਂ ਦਰਾਣੀਆਂ ਪਿਆਰੀਆਂ?
ਚੱਲ ਆ ਕੁਝ ਵੀ
ਭਾਈ ਮੈਂ ਆਪਣੀ ਦੀਦੀ ਨਾਲ ਸਹਿਮਤ ਹਾਂ।
ਸਹਿਮਤ ਆ ਬੰਦਾ, ਬਿਲਕੁਲ ਸਹੀ ਆ। ਤੁਹਾਡੇ ਨਾਲ ਵੀ ਐਸੇ ਅਤਿਆਚਾਰ ਹੋਤੇ ਹੈ, ਦੇਖ
ਲੈ, ਤੁਸੀਂ ਬਣਨਾ।
ਗੱਲ ਇਹ ਗੱਲ ਇਹ ਹੈ ਕਿ ਸਾਨੂੰ ਲਵਾਰੀਆਂ ਵੀ ਚਾਹੀਦੀਆਂ ਘਰ 'ਚ, ਟੀਨਾਂ ਵੀ ਚਾਹੀਦੀਆਂ, ਨਹੀਂ ਘਰ 'ਚ ਰੋਟੀ ਪਾਣੀ ਬੰਦ।
ਹਾਂਜੀ।
ਬਿਲਕੁਲ ਸਹੀ।
ਆਹ ਸਟ੍ਰਾਈਕ ਵਾਲੀ ਗੱਲ ਭਾਈ।
ਇਹ ਹੁਣ ਮੁੜ ਕੇ ਜੀ, ਮੁੜ ਕੇ ਸਟ੍ਰਾਈਕ ਤੇ ਫੇਰ ਆ ਗਏ ਜੀ। ਹੁਣ ਤੁਸੀਂ ਸਾਰਿਆਂ ਨੇ ਸੋਚਣਾ ਵਿਚਾਰਨਾ ਵੀ ਵਿਚਾਰੇ ਇਸ ਘਰ 'ਚ ਬੰਦੇ ਠੀਕ ਹੈ ਕਿ ਜਨਾਨੀਆਂ ਆਪਣੀ ਜਗ੍ਹਾ ਸਹੀ ਹੈ। ਤੇ ਮੈਂ ਕੁਐਸਚਨ ਕਰਨਾ ਚਾਹੁੰਦਾ ਵੀ ਜਿੰਨੀਆਂ ਗੱਲਾਂ ਵੀ ਕਹੀਆਂ ਨੇ ਇਹ ਦੋਨੇ ਭੈਣਾਂ ਨੇ, ਤੇ ਇਹਨਾਂ ਦੇ ਵਿਚਾਲੇ ਇਹਨਾਂ ਦੀ ਇੱਕ ਹੋਰ ਭੈਣ ਬੈਠੀ ਹੈ, ਤੇ ਉਹ ਦੱਸਣਗੇ, ਆਪਣੇ ਬਿਆਨ ਦੇਣਗੇ ਵੀ ਇਹ ਕਿੰਨੀਆਂ ਕੁ ਠੀਕ ਨੇ, ਕਿੰਨੀਆਂ ਕੁ ਗਲਤ ਨੇ, ਤੇ ਆਪਣੇ ਬਿਆਨ ਦੇਣਗੀਆਂ ਇਹ।
ਭਾਈ ਅਸੀਂ ਤਾਂ ਸਹੀ ਹੈ ਜੀ।
ਮੈਂ ਕਿਹਾ ਅਸੀਂ
ਗੱਲਾਂ ਪਰ ਸਹਿਮਤ ਆ ਜੀ ਪੂਰੇ ਦੀਦੀਆਂ ਦੇ।
ਅੱਛਾ, ਜਾਣੀ ਕਹਿਣ ਦਾ ਮਤਲਬ ਇਹ ਵੂਮੈਨ ਗਰੁੱਪ ਕਾਮਯਾਬ ਹੋ ਸਕਦਾ ਜੇ ਏਦਾਂ ਸਾਰੀਆਂ ਜਨਾਨੀਆਂ ਇਕੱਠੀਆਂ ਹੋ ਜਾਣ ਆਪਸ ਦੇ ਵਿੱਚ, ਪਰ ਜੇ ਸੋਚਣ ਉਹ ਥੋੜਾ ਜਿਹਾ ਇੱਕ ਪੋਜ਼ਿਟਿਵ, ਜਿਵੇਂ ਮੇਰਾ Positive Talk ਚੈਨਲ ਹੈ, ਅੱਜ ਪਹਿਲੀ ਮੈਂ ਨਿਊਜ਼ ਇਕੱਠੀ ਕਰ ਰਿਹਾ ਇਹਦੇ ਤੇ, ਤੇ ਮੇਰੇ ਮੈਕ ਦੀ ਵਿਚਾਰੇ ਦਾ ਮਾਰਤਾ ਇਹਨਾਂ ਦੇ ਆਖਿਰ ਨਾਸ ਹੈ। ਤੇ ਮੈਂ ਜਾਣ ਹਾਂ ਕਹਿਣਾ ਚਾਹੁੰਦਾ।
ਗੱਲ ਇੱਕ ਕਹਿਣਾ ਗੱਲ ਇਹ ਹੈ ਵੀ ਜਿੰਨੀਆਂ ਵੀ ਸਾਡੀਆਂ ਭੈਣਾਂ ਸਾਨੂੰ ਬਾਹਰ ਦੇਖਦੀਆਂ, ਉਹ ਵੀ ਕਹਿੰਦੀਆਂ ਵੀ ਤੁਸੀਂ ਸਾਗ ਨਹੀਂ ਬਣਾਉਣਾ ਚੁੱਲ੍ਹੇ ਤੇ ਜਦ ਤੱਕ
ਹਾਂਜੀ, ਕੋਈ
ਗੈਸ ਪਰ, ਉਹ ਕਹਿੰਦੀ ਗੈਸ ਪਰ ਬਣਾਓ, ਚੁੱਲ੍ਹੇ ਪਰ ਨਹੀਂ ਬਣਾਓ।
ਸਾਗ ਬਣ ਜੂਗਾ।
ਉਹ ਕਹਿੰਦੀਆਂ ਵੀ ਤੁਸੀਂ ਅੰਨੀਆਂ ਹੋ ਜੂਗੀਆਂ, ਅੱਗ ਨਹੀਂ ਬਲਦੀ ਤੋਤੇ।
ਹੁਣ ਮੈਂ ਇਹੋ ਜਿਹਾ ਅਤਿਆਚਾਰ ਕਰਨਾ, ਉਹ ਤਾਂ ਨਿਊਜ਼ ਬਣ ਰਹੀ ਹੈ, ਜੇ ਮੈਂ ਅਤਿਆਚਾਰ ਕਰਨ ਪਰ ਆ ਗਿਆ ਨਾ ਫਿਰ ਮੈਂ
ਮੇਰੀ ਨਬਜ਼ ਵੱਢ ਦਿੱਤੀ ਜਾਊਗੀ।
ਗੱਲ ਇਹ ਹੈ, ਸਾਡੇ ਬੰਦਿਆਂ ਨੂੰ ਨਾ ਜੇ ਕਿਤੇ ਬਾਹਰ ਛੱਡਿਓ।
ਪਹਿਲਾਂ ਤੈਨੂੰ ਤੋੜਤੀ ਉਂਗਲੀ।
ਪੰਗਾ ਨਹੀਂ ਲੈਣਾ ਲੇਡੀਜ਼ ਨਾਲ, ਲੇਡੀ ਬਹੁਤ ਮਜ਼ਬੂਤ ਹੋਤੀ ਹੈ।
ਹੋਤੀ ਹੈ।
कितनी मजबूत होती है, बताएंगे जरा आप?
ਉਹ ਕਹਿੰਦੇ ਨੇ ਹੁੰਦੇ ਆ ਨਾ ਵੀ ਜੇ ਤਾਂ ਆਪਾਂ ਬੰਦੇ ਨਾਲ ਮਤਲਬ ਪਿਆਰ ਨਾਲ ਚੱਲੀ ਗਈ, ਜਦ ਨਾ ਸਿਰ ਉੱਪਰ ਨੂੰ ਪਾਣੀ ਲੰਘ ਜਾਂਦਾ, ਫਿਰ ਕਦੇ ਨਾ ਕਦੇ ਤਾਂ ਕੁਛ ਨਾ ਕੁਛ ਕਦਮ ਚੱਕਣਾ ਹੀ ਪੈਂਦਾ।
ਬਿਲਕੁਲ, woman power and great power, ਪਰ ਉਹ ਜੇ ਪਾਵਰ ਸਹੀ ਜਗ੍ਹਾ ਯੂਜ਼ ਕੀਤੀ ਜਾਵੇ ਤਾਂ। ਬਿਲਕੁਲ ਮੈਂ ਇਹਨਾਂ ਦੀਆਂ ਕਾਫੀਆਂ ਗੱਲਾਂ ਦੇ ਨਾਲ ਸਹਿਮਤ ਵੀ ਹੈਗਾ, ਪਰ ਕੁਝ ਕੁ ਗੱਲਾਂ ਤੁਸੀਂ ਆਪ ਹੀ ਜੱਜਮੈਂਟ ਲਾ ਲੈਣਾ ਵੀ ਕਿੰਨੀਆਂ ਕੁ ਜਾਇਜ਼ ਹੈ, ਵੀ ਇਹਨਾਂ ਨੂੰ ਧਰਨੇ ਤੇ ਇਹਨਾਂ ਨੂੰ ਬੈਠਣਾ ਚਾਹੀਦਾ ਜਾਂ ਇਹਨਾਂ ਨੂੰ ਮਾਨਸਿਕ ਪ੍ਰੋਬਲਮ ਹੈ, ਕਿਆ ਕੁਛ ਹੈ ਜੋ ਵੀ।
ਇੱਕ ਗੱਲ ਮੈਂ ਹੋਰ ਨਹੀਂ, ਮੈਂ ਇੱਕ ਗੱਲ ਤੁਹਾਨੂੰ ਹੋਰ ਪੁੱਛਣਾ ਚਾਹੁੰਦੀ ਹਾਂ, ਇਹ ਆਪਣੇ ਵਾਸਤੇ ਨਹੀਂ ਹੈਗਾ, ਮੈਂ ਇੱਧਰ ਆਪਣੇ ਪੁਰਸ਼ੋਤਮ ਸਿੰਘ ਨੂੰ ਪੁੱਛਣਾ ਚਾਹੁੰਦੀ ਹਾਂ ਜੀ ਵੀ
ਗੱਲ ਇਹ
ਰਿਪੋਰਟਰ ਸਾਹਿਬ ਨੂੰ ਪੁੱਛੋ।
ਹਾਂ, ਰਿਪੋਰਟਰ ਸਾਹਿਬ ਪੁਰਸ਼ੋਤਮ ਸਿੰਘ ਨੂੰ ਪੁੱਛਣਾ ਚਾਹੁੰਦੀ ਹਾਂ ਮੈਂ ਵੀ ਤੁਹਾਡੇ ਘਰ ਦੇ ਵਿੱਚ ਵੀ ਤੁਹਾਡੀ ਵਾਈਫ ਹੋਣੀ ਆ?
ਹਾਂਜੀ, ਮੇਰੀ
ਤੁਹਾਡੇ ਨਾਲ ਵੀ ਇਹ ਕੁੱਤੇ ਖਾਣੀ ਹੁੰਦੀ ਹੈ ਜੀ?
ਨਹੀਂ ਜੀ, ਦੇਖੋ ਗੱਲ ਏਦਾਂ ਵੀ ਅਸੀਂ ਐਸਾ ਹਿਸਾਬ ਗੱਲ ਲੋਟ ਰੱਖੀ ਹੋਈ ਕਹਾਣੀ ਵੀ ਕੁੱਤੇ ਖਾਣੀ ਨਹੀਂ ਹੋ ਸਕਦੀ। ਉਹ ਮਾੜਾ ਮੋਟਾ ਕਹਿੰਦੇ ਹੁੰਦੇ ਨੂਣ ਮਿਰਚ ਮਸਾਲਾ ਤਾਂ ਵਿੱਚ ਹੁਣ ਤੁਹਾਨੂੰ ਪਤਾ ਰਲਦੀਆਂ ਜਾਣੀ, ਪਰ ਆ ਥੋੜਾ ਜਿਹਾ ਕੁ ਮੈਨੂੰ ਇੱਥੇ ਅੱਜ ਬੜਾ ਮੈਨੂੰ ਸ਼ਰਮ ਜੀ ਮਹਿਸੂਸ ਹੋ ਰਹੀ ਵੀ ਆ ਵੀ ਇਹ ਚੱਲ ਕੀ ਰਿਹਾ।
ਗੱਲ ਇਹ ਹੈ, ਸਾਡੇ ਬੰਦਿਆਂ ਕੋਲ ਪੈਸੇ ਹੁੰਦੇ ਫਿਰ ਕਹੂਗਾ ਸਾਡੇ ਕੋਲ ਪੈਸੇ ਮੁੱਕ ਗਏ।
ਕਾਹ ਗੱਲ ਕਹੀ ਆ, ਮੈਂ ਤਾਂ ਕਦੇ ਕਹੀ ਹੋ ਨਹੀਂ ਜੀ ਜ਼ਿੰਦਗੀ।
ਕਿੱਦਣ ਫਿਰ ਹੱਸ ਕੇ ਸੂਟ ਦਵਾਇਆ?
ਲੈ ਸੂਟ ਸੂਟਾਂ ਪਰੇ ਕੰਮ ਖੜਾ।
ਕਿੱਦਣ ਹੱਸ ਕੇ, ਕਿੱਦਣ ਹੱਸ ਕੇ ਕਿੱਦਣ ਹੱਸ ਕੇ ਚੀਜ਼ ਖਲਾਈ ਆ?
ਸਾਲਾ ਦੋ ਟਾਈਮ ਤਿੰਨ ਟਾਈਮ ਤੁਸੀਂ ਫੂਡ ਖਿਲਾ ਦੋ ਉਹਨੂੰ ਹੱਸ ਕੇ।
ਤਾਂ ਹੱਸ ਕੇ ਤਾਂ ਫਿਰ ਖਲਾਈ ਨਹੀਂ ਤੇ।
ਕੋਈ ਖਾਣ ਵਾਲਾ ਹੀ ਨਹੀਂ ਤੁਹਾਨੂੰ। ਦੋ ਟਾਈਮ ਤਿੰਨ ਟਾਈਮ ਪ੍ਰਸ਼ਾਦਾ ਬਣਾਓ, ਜੇ ਤੁਹਾਡੇ ਕੋਲ ਨੂਣ ਮਿਰਚ ਆਟਾ ਖਤਮ ਹੋ ਗਿਆ ਤਾਂ ਕਹਿ ਦਿਓ।
ਅਸੀਂ ਕਿੱਦਣ ਤੁਹਾਨੂੰ ਰੋ ਕੇ ਰੋਟੀ ਦਿੱਤੀ ਆ? ਕਿੱਦਣ ਰੋ ਕੇ ਕੱਪੜੇ ਦਿੱਤੇ ਆ?
ਲੈ ਧੋ ਕੇ ਤਾਂ ਤੁਸੀਂ ਤਾਂ ਮਸ਼ੀਨ ਦੀ ਐਤੀ ਫੇਰਤੀ ਨਵੀਂ ਦੀ ਮੇਰੀ ਦੀ।
ਧੋ ਕੇ।
ਸਾਲੀ 20,000 ਦੀ ਮਸ਼ੀਨ ਲਿਆਉਂਦੇ ਆ, 20 ਦਿਨ ਨਹੀਂ ਹੋਏ ਤਾਂ ਭਾਂਡੇ ਖੜਕਣ ਲਾਤੇ।
ਸਾਡੇ ਮਾਂ ਬਾਪ ਨੇ ਸਾਡੇ ਮਾਂ ਬਾਪ ਨੇ ਸਾਨੂੰ 25 ਸਾਲ 26 ਸਾਲ ਪਾਲ ਕੇ ਇੱਥੇ ਤੋਰਿਆ, ਜਿਹੜਾ ਤੁਸੀਂ ਸਾਡਾ ਨਾਸ ਮਾਰਿਆ ਹੋਇਆ।
ਆ ਦੇਖ ਲਓ, ਗੱਲਾਂ ਤੇ ਪਤਾ ਲੱਗਦਾ ਜੀ ਇਹ ਕਿਹਦਾ ਨਾਸ ਵੱਜਿਆ ਵਾ। ਨਾਸ
ਜਿਹੜਾ ਕੰਮ ਕਰਦੀ ਆ ਸਾਡਾ, ਉਹ ਨੀ ਤਾਂ ਦਿਖਦਾ ਹੈ। ਸਾਡੇ ਤੁਹਾਡੇ ਕੱਪੜਿਆਂ ਦੀ ਮਸ਼ੀਨ ਸਾਲ ਚ ਨਾਸ ਵੱਜ ਗਿਆ।
ਨਹੀਂ, ਇਹ ਸੋਚਣ ਕਹਿੰਦੇ ਜੀ ਸਾਲ ਹੋ ਗਿਆ, ਸਾਲ ਦੀ ਚੀਜ਼ ਇਹਨਾਂ ਕੋਲ ਦਿਖਦੀ ਹੈ ਵੀ ਖਰਾਬ ਹੋ ਗਈ। ਅਸੀਂ ਐਡੇ ਐਡੇ ਮਾਂ ਬਾਪਾਂ ਨੇ ਦਿਲ ਦੇ ਟੁਕੜੇ ਕੱਢ ਕੇ ਭੇਜਤੇ ਤੁਹਾਡੇ ਦੇ ਕੋਲ, ਵੀ ਸਾਡੀ ਕੋਈ ਅਹਿਮੀਅਤ ਨਹੀਂ ਹੈਗੀ।
ਹੱਥ ਬੰਨ੍ਹ ਕੇ ਭੇਜਿਆ, ਕਲੇਸ਼ ਦੀਆਂ ਜੜ੍ਹਾਂ ਕਹਿੰਦੇ ਲੈ ਜਾਓ ਤੁਸੀਂ, ਸੰਭਾਲੋ।
ਐ ਦੱਸਿਓ ਫਿਰ ਮੇਰਾ ਜਨਮ ਦਿਨ ਕਦ ਹੈ?
ਚੱਲ
ਐ ਤਾਂ ਪਤਾ ਨਹੀਂ।
ਅੱਜ ਕਲੇਸ਼ਾਂ ਦਾ ਜਨਮ ਦਿਨ ਮਨਾ ਹੋ ਜਾਊਗਾ ਜੀ, ਹਾਲਾਤ ਲੱਗਦੇ ਤੁਹਾਨੂੰ।
ਐਨਵਰਸਰੀ ਕਦ ਹੈ?
ਐਨਵਰਸਰੀ ਤਾਂ ਐ ਸਦਮੇ ਮਿਲਦੇ ਬੰਦੇ ਨੂੰ, ਭੁੱਲਣਾ ਹੀ ਚਾਹੁੰਦਾ ਬੰਦਾ ਵੀ ਸਾਲਾ ਉਹ ਦਿਨ ਮਾੜਾ ਭੁੱਲੇ ਜਾਵਾਂ ਮੈਂ ਵੀ ਮੁੜ ਕੇ ਜ਼ਿੰਦਗੀ 'ਚ ਦਿਮਾਗ 'ਚ ਚੇਤੇ 'ਚ ਰੱਖਿਓ। ਨਾਲੇ ਬੰਦਾ ਹੱਸ ਵੀ ਉਸੇ ਦਿਨ ਲੈਂਦਾ ਜਿੱਦਣ ਵਿਆਹ ਹੁੰਦਾ, ਮੁੜ ਕੇ ਤਾਂ ਫਿਰ ਇਹੋ ਜਿਹੇ ਰੋਣੇ ਧੋਣੇ ਹੀ ਹੁੰਦੇ ਆ।
ਮੈਂ ਤਾਂ ਕਦੇ ਰੋਂਦੇ ਦੇਖੇ ਨਹੀਂ, ਸਾਨੂੰ ਰਵਾਉਂਦੇ ਜ਼ਰੂਰ ਦੇਖ ਲਏ ਮੈਂ।
ਪਤਾ ਨਹੀਂ ਕਿੰਨਾ ਕਰੂੰਦੀ ਆ ਤੂੰ ਭਾਬੀ।
ਨਹੀਂ
ਮੈਡਮ ਜੀ, ਤੁਸੀਂ ਦੱਸੋਗੇ ਵੀ ਵਿਆਹ ਕਰਾ ਕੇ ਕਿੰਨਾ ਕੁ ਖੁਸ਼ ਆ ਤੁਸੀਂ?
ਮੈਂ ਦੁਖੀ ਆ ਵਿਆਹ ਕਰਾ ਕੇ।
ਮੈਂ ਤਾਂ ਆਪ ਦੁਖੀ ਆ।
ਉਹ ਲੱਡੂਆਂ ਨੂੰ ਦੇਖ ਕੇ ਲੱਡੂ ਰੰਗ ਬਦਲਦਾ ਕਿ
ਹਾਂਜੀ, ਮੈਂ ਤਾਂ ਆਪ ਤੰਗ ਆ।
ਕਹਿੰਦੇ ਜੀ ਲੱਡੂ ਪਹਿਲਾਂ ਪਹਿਲਾਂ ਮਿੱਠਾ ਲੱਗਦਾ।
ਹਾਂ,
ਬਾਅਦ ਚ ਇੰਨਾ ਕੌੜਾ ਲੱਗਦਾ, ਕੜਵੇ ਕਰੇਲੇ ਵਰਗਾ।
ਇਹ ਗਲਤ ਹੈ ਗੱਲ ਇਹਨਾਂ ਵਾਸਤੇ ਜੀ, ਇਹ ਹੁਣ ਜ਼ਿੰਦਗੀ ਨੂੰ ਆਨੰਦ ਮਾਣ ਰਹੇ ਆ ਇਹ।
ਦੇਖੋ ਜੀ, ਇੱਥੇ ਜਿਹੜੀ ਇੱਥੇ ਦਾ
ਇਹ ਗੱਲ ਤੁਹਾਡੇ ਪਰ ਵੀ ਡਿਪੈਂਡ ਹੁੰਦੀ ਆ ਜੀ। ਜਿਹੜੇ ਤੂੰ ਕਹਿੰਦਾ ਮੈਂ ਦਿਨ ਭੁੱਲੇ ਦਾ ਨਹੀਂ, ਫਲਾਣਾ ਨਹੀਂ ਹੁੰਦਾ, ਇਹ ਤੇ ਉਹ ਵੀ ਇਹ ਕਹਿੰਦਾ ਗਲਤ ਗੱਲ ਆ, ਸਾਡੇ ਘਰੇ ਗਲਤ ਗੱਲ ਆ।
ਤੁਸੀਂ ਵੀ ਨੰਦੇ ਮਾਣਦੇ ਆ, ਕੋਟ ਪੈਂਟ ਉਈਓ ਨਹੀਂ ਪਾ ਹੋ ਜਾਂਦੇ, ਜੇ ਟੀਵੀ ਨੇ ਰੱਖੇ ਆ ਪ੍ਰੈਸ ਕਰਕੇ ਤਾਂ ਪਾ ਕੇ ਜਾਂਦੇ ਆ।
ਹਾਂ ਹਾਂ, ਲੈ ਉਹਦੇ ਮਾੜੀ ਗੱਲ ਕਹਿਣੀ ਹੈ।
ਹੈ ਪਾ ਲਾ ਕੇ ਪਾਈ ਟੀਟਿੰਗ ਜੀ ਕਰਕੇ ਦੇਖ ਮੈਂ ਮੇਛਾਂ ਜੀਆਂ ਆ ਚੱਕਰੇ ਨਹੀਂ ਹਟਦੇ, 2 ਮਹੀਨੇ ਹੋ ਗਏ ਕੱਢਿਆ ਪੱਟ ਲਏ ਜੇ ਆਪਣੇ।
ਚੱਕਰ ਤਾਂ ਤੁਸੀਂ ਆਉਣ ਲਾਏ ਵੇ ਮੈਨੂੰ, ਜਿਹੜੇ ਹਾਲਾਤ ਹੋਏ ਵੇ ਚੱਕਰ ਆਉਣੇ, ਹੋਰ ਕਿਆ ਆਉਣਾ ਹੁਣ ਬੰਦੇ ਨੂੰ।
ਸਾਡੇ ਕੋਲ ਤਾਂ ਤੁਸੀਂ ਕਾਬੂ ਨੇ ਕੱਦੇ ਚੱਕਰ ਲੋਟ ਕਰ ਦੇਣੇ ਤੇ ਕੱਦੇ
ਕਾਬੂ ਤਾਂ ਕਿਸੇ ਤੇ ਨਹੀਂ ਹੁੰਦੇ ਜੀ।
ਖੁੱਲਾ ਛੱਡੇ ਹੋਏ ਅਸੀਂ।
ਪੱਤਰਕਾਰ ਵੀ ਹੁਣ ਗਿਆ ਵਿਚਾਰਾ ਵੀ ਹੁਣ ਕਿਆ ਕਰਾਂ ਮੈਂ, ਕਿੱਥੇ ਪੰਗਾ ਲੈ ਲਿਆ।
ਮੈਨੂੰ ਸਮਝ ਨਹੀਂ ਲੱਗ ਰਹੀ ਵੀ ਮੈਂ ਕਿਹਨੂੰ ਠੀਕ ਕਹਾਂ, ਕਿਹਨੂੰ ਗਲਤ ਕਹਾਂ ਜੀ। ਤੁਸੀਂ ਹੁਣ ਸਾਰੇ ਆਪੇ ਹੀ ਜੱਜਮੈਂਟ ਲਾਇਓ ਜੀ। ਮਿਲਦੇ ਆ ਫਿਰ ਕਿਸੇ ਅਗਲੀ ਨਿਊਜ਼ ਦੇ।
ਨਹੀਂ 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 ਨਹੀਂ, ਆਪ ਬਈ
ਹਾਂ ਹਾਂ ਹਾਂ,
ਪੱਤਰਕਾਰ ਆਉਂਦੀ।
ਬੰਦੇ ਬੰਦੇ ਮੁਰਦਾਬਾਦ ਬੋਲੋ।
ਹਾਏ, ਸਾਰੇ ਬੰਦਿਆਂ ਨੂੰ ਕਾਹਤੇ ਬੋਲਣਾ ਐ ਨੀ ਬੋਲੀਦਾ।
ਨਹੀਂ ਆਏ ਬੋਲੋ, ਸਾਡੇ ਬੰਦੇ ਮੁਰਦਾਬਾਦ।
ਹਾਏ ਨਾ,
ਵਿਕਰਮ ਸਿੰਘ ਆ, ਪੁਰਸ਼ੋਤਮ ਸਿੰਘ ਮੁਰਦਾਬਾਦ।
ਇਹ ਨਾ, ਐ ਨੀ ਬੋਲੀਦਾ।
ਹਾਂ ਬੋਲ, ਕਿਆ ਬੋਲਣਾ?
ਐ ਕਹਿ ਦਾਂਗੇ ਵੀ ਸਾਡੇ ਬੰਦੇ ਮੰਨ ਜਾਣ ਸਾਡੀ ਜਿਹੜੀ ਗਵਾਈ ਪਾਈ ਆ, ਸਾਨੂੰ ਲਵਾਰੀਆਂ ਦਵਾ ਲਿਆਉਣ, ਬੈੱਡ ਦਵਾ ਲਿਆਉਣ, ਸਾਡੇ ਘਰ ਰਸੋਈ ਦੇ ਉੱਪਰ ਟੀਨਾ ਪਾ ਦੇਣ, ਸਾਨੂੰ ਇਹੀ ਬਹੁਤ ਹੋਊਗਾ ਵੀ ਸਾਡਾ ਕੰਮ ਕਰਤਾ ਕਹੇ ਤੇ ਅਸੀਂ ਫਿਰ ਉਹਨਾਂ ਦਾ ਧੰਨਵਾਦ ਕਰਾਂਗੇ।
ਹਾਂ, ਮੈਂ ਇੱਕ ਗੱਲ ਹੋਰ ਦੱਸਣਾ, ਇੱਕ ਗੱਲ ਹੋਰ ਆਪਣੀ ਟੈਂਕੀ ਨੂੰ, ਆਪਣੇ ਜਿਹੜੀ ਪਾਣੀ ਵਾਲੀ ਟੈਂਕੀ ਆ, ਉਹਦੀ ਬੈਲ ਲਵਾਈ ਨੂੰ ਮੈਂ ਕਹਿੰਦੀ ਆ 5-6 ਮਹੀਨੇ ਹੋ ਗਏ ਬੈਲ ਲਿਆਂਦੀ ਨੂੰ। ਸੁਖਬੀਰ ਮੈਂ ਬੈਲ ਲਿਆਇਆ, ਬੈਲ ਲਾਉਂਗੇ। ਉਹ ਪਤਾ ਨਹੀਂ ਹੁਣ ਕਿੱਥੇ ਰੁਲਦੀ ਆ, ਦੇਖਣੀ ਪੈਣੀ ਆ।
ਜਿੱਦਣ ਬੈਲ ਲੱਗੀ ਰੋਣਾ ਆਪਾਂ ਨੇ ਹੀ ਆ, ਮੋਟਰ ਨਹੀਂ ਚੱਲਣੀ, ਆ ਟੂਟੀ ਤਾਂ ਬਾਈ ਨਹੀਂ ਚੱਲਦੀ।
ਕਾਹਤੇ ਕਾਹਤੇ? ਪਰ ਆਏ ਵੀ ਗੱਲ ਵੈਸੇ ਸੰਦੀਪ ਦੀ।
ਗੱਲ ਕਰੀ ਵੀ ਯਾਰ ਇਹਨਾਂ ਨੇ।
ਵੈਸੇ ਸੰਦੀਪ ਦੀ।
ਤੁਸੀਂ ਕੋਈ ਕਿਆ ਇੰਟਰਵਿਊ
ਮੇਰਾ ਮਾਈਕ ਖੋਹ ਲਿਆ ਜੀ, ਮੈਂ ਕਿੱਥੇ
ਮੈਂ ਉਹੀ ਕਹਿੰਦਾ ਕੋਈ ਚੱਜ ਦੀ ਗੱਲ ਇਹਨਾਂ ਨੇ ਹੌਲੀ ਹੌਲੀ।
ਮੇਰਾ ਮਾਈਕ ਖੋਹ ਲਿਆ ਜੀ, ਮੈਂ ਇਹਦੇ ਨਾਲ ਸਵਾਲ ਕਰਨਾ ਚਾਹੁੰਦਾ, ਇਹ ਕਹਿੰਦੇ ਨਾ ਜੀ।
ਇਹ ਆਪੇ ਸਵਾਲ ਕਰਕੇ ਆਪੇ ਜਵਾਬ।
ਸਾਡੇ ਬੰਦ ਫਿਰ ਲੇਡੀਜ਼ ਕਿਹਨੂੰ ਕਹਿੰਦੇ ਆ? ਲੇਡੀਜ਼ ਦੀ ਬਹੁਤ ਬੜੀ ਪਾਵਰ ਆ।
ਵਾਂਗ ਚੱਲਦੀ ਹੁੰਦੀ ਆ, ਉਹਨਾਂ ਨੂੰ ਲੇਡੀਜ਼ ਕਹਿੰਦੇ ਹੁੰਦੇ ਆ ਜੀ।
ਜਿਹੜਾ ਬੰਦਾ ਹੈ।
ਬਾਈ ਤੂੰ ਮਾਈਕ ਇੱਧਰ ਕਰ ਲਾ, ਉਂਗਲੀ ਦੇ ਕੇ ਤਾਂ ਮਾਈਕ ਨਾ ਟੁੱਟ ਜਾਵੇ।
ਤੁਸੀਂ ਥੋੜਾ ਜਿਹਾ ਸੋਚ ਸਮਝ ਕੇ ਬੋਲਿਓ ਰਿਪੋਰਟਰ ਸਾਹਿਬ, ਤੁਹਾਡੇ ਵੀ ਘਰ ਦੇ ਬੈਠੇ ਆ।
ਦੇਖੋ ਜੀ, ਗੱਲ ਏਦਾਂ, ਮੈਂ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ, ਮੈਂ ਆਪਣੇ ਸ਼ਬਦਾਂ ਦੇ ਵਿੱਚ ਪੂਰੀ ਲਿਆਕਤ ਵਰਤੀ ਹੈ ਵੀ ਮੈਂ ਲੇਡੀਜ਼ ਨੂੰ ਸਲੂਟ ਕਰਦਾ, ਹਨਾ, ਪਰ ਉਹ ਲੇਡੀਜ਼ ਜਿਹੜੀ ਸੰਕੀ ਹੁੰਦੀ ਹੈ, ਦਿਮਾਗ ਤੋਂ ਠਹਿਜਲ ਹੁੰਦੀ ਹੈ, ਉਹਨਾਂ ਨੂੰ ਮੈਂ ਥੋੜਾ ਜਿਹਾ ਰੂਡਲੀ ਜ਼ਰੂਰ ਬੋਲ ਦਿੰਦਾ, ਪਰ ਮੈਨੂੰ ਬਹੁਤ ਚੰਗਾ ਲੱਗਿਆ ਤੁਹਾਨੂੰ ਸਾਰਿਆਂ ਨੂੰ ਮਿਲ ਕੇ। ਤੇ ਮੈਂ ਬਾਕੀ ਗੱਲ ਏਦਾਂ ਹੈ ਜੀ, ਇਹ ਨਿਊਜ਼ ਬਸ ਇੱਥੇ ਤੱਕ ਹੀ ਸੀ। ਮੁੜ ਕੇ ਮੈਨੂੰ ਲੱਗਦਾ ਵੀ ਹੁਣ 10 ਦਿਨ ਮੈਨੂੰ ਦਵਾਈ ਖਾਣੀ ਪੈਣੀ ਆ, ਤਾਂ ਅਗਲੀ ਨਿਊਜ਼ ਵਾਲਿਆਂ ਕੋਲ ਜਾਊਂਗਾ। ਮਾੜਾ ਜਿਹਾ ਦਿਮਾਗ ਨੂੰ ਮੈਂ ਪ੍ਰਪੇਅਰ ਕਰਕੇ ਵੀ ਮੈਂ ਕਰਨ ਕੀ ਆਇਆ ਸੀ ਤੇ ਹੋ ਕੀ ਗਿਆ। ਧਰਨੇ ਦਾ ਨਹੀਂ ਪਤਾ ਲੱਗਦਾ ਕਾਹਤੇ ਲੱਗਿਆ ਇਹ, ਰੌਲਾ ਕਿਆ ਇਹਨਾਂ ਦਾ, ਕੋਈ ਸੁਰ ਨਹੀਂ ਜੀ ਹੈਗਾ ਜੀ। ਸੋ ਮਿਲਦੇ ਹਾਂ ਜੀ ਕਿਸੇ ਅਗਲੀ ਨਿਊਜ਼ ਦੇ ਵਿੱਚ, ਵਧੀਆ ਨਿਊਜ਼ ਦੇ ਲੈ ਕੇ ਤੁਹਾਡੇ ਵਿੱਚ ਆਪਾਂ ਹਾਜ਼ਰ ਹੋਵਾਂਗੇ ਜੀ। Positive Talk ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ। ਸਪੈਸ਼ਲ ਰਿਪੋਰਟ, ਕੈਮਰਾਮੈਨ ਹਰਵਿੰਦਰ ਸਿੰਘ ਬਿੰਦਰਾਖੇ ਤੋਂ।